ਲੱਗਦਾ ਕਿ ਬੱਚਿਆਂ ਨੂੰ ਲੋੜ ਹੈਗੀ ਹੈ ਧਰਮ ਦੀ ਜਾਂ ਧਰਮ ਤੋਂ ਬਿਨਾਂ ਦੁਨੀਆ ਚੱਲ ਸਕਦੀ ਹੈ?
ਬਿਲਕੁਲ ਨਹੀਂ ਚੱਲ ਸਕਦੀ, ਕਿਵੇਂ ਚੱਲ ਜੂ? ਫਿਰ ਤਾਂ ਕਹਿ ਲਓ ਵੀ ਹੁਣ ਉਹ ਤਾਂ ਫਿਰ ਬਿਨਾਂ ਰੂਲ ਰੈਗੂਲੇਸ਼ਨ ਵਾਲਾ ਸਕੂਲ ਹੋ ਗਿਆ ਵੀ ਜਿਹਦੀ ਮਰਜ਼ੀ ਆਈ, ਜਿਹੜੀ ਮਰਜ਼ੀ ਕਲਾਸ 'ਚ ਵੜ ਜੇ। ਇਹ ਤਾਂ ਥੋੜੀ ਹੁੰਦਾ ਹੁੰਦਾ। ਔਰ ਜਿਹੜੀ ਗੱਲ ਕਹੀਏ ਵੀ ਰੱਬ ਹੈ ਜਾਂ ਰੱਬ ਨਹੀਂ ਹੈ, ਦਿਖਾਓ ਸਾਨੂੰ, ਹਨਾ, ਵੀ ਉਹ 'ਚ ਪੇਰੈਂਟਸ ਜਵਾਬ ਨਹੀਂ ਦੇ ਪਾ ਰਹੇ। ਉਹ ਪੇਰੈਂਟਸ ਜਵਾਬ ਤਾਂ ਨਹੀਂ ਦੇ ਪਾ ਰਹੇ ਕਿਉਂਕਿ ਉਹਨਾਂ ਨੂੰ ਪਤਾ ਨਹੀਂ।
ਗੱਲ ਫਿਰ ਉੱਥੇ ਆ ਗਈ, ਜੇ ਕਿ ਰੂਲਸ ਨਹੀਂ ਫੋਲੋ ਕਰਨੇ ਫਿਰ ਉਹ ਧਰਮ ਕਿਹੜੇ ਉਹਦੇ ਪਾਸਿਓਂ ਰਿਹਾ?
ਬਿਲਕੁਲ, ਹੁਣ ਜੇ ਰੂਲਸ ਬਣੇ ਨੇ ਕਿਸੇ ਰੀਜ਼ਨ ਕਰਕੇ ਹੀ ਬਣੇ ਨੇ ਨਾ। ਬੱਚੇ ਤਾਂ ਡਾਇਰੈਕਟ ਜਾ ਕੇ ਨਹੀਂ ਸਮਝ ਸਕਦੇ, ਉੱਥੇ ਮੀਡੀਏਟਰ ਪੇਰੈਂਟਸ ਹੀ ਬਣਦੇ ਨੇ। ਜਦੋਂ ਉਹ ਬੱਚਿਆਂ ਨੂੰ ਸਮਝਾਉਣਗੇ ਹੀ ਨਹੀਂ, ਹਨਾ, ਉਨੀ ਦੇਰ ਤੱਕ ਬੱਚੇ ਉਸ ਚੀਜ਼ ਨੂੰ ਮਹਿਸੂਸ ਨਹੀਂ ਕਰ ਸਕਦੇ।
ਮਾਪਿਓ ਆਪ ਤਾਂ ਘਰ ਦੇ ਵਿੱਚ ਇੱਕ ਦੂਜੇ ਨੂੰ ਝੂਠ ਬੋਲਦੇ ਨੇ, ਆਪ ਤਾਂ ਉੱਚੀ ਆਵਾਜ਼ 'ਚ ਗੱਲ ਕਰਦੇ ਨੇ, ਬੱਚਿਆਂ ਨੂੰ ਕਹਿੰਦੇ ਨੇ ਕਿ ਝੂਠ ਨਹੀਂ ਬੋਲਣਾ, ਸੱਚ ਬੋਲਣਾ।
ਉਹ ਤੁਹਾਡੇ ਸਾਹਮਣੇ ਨਹੀਂ ਕਰੂਗਾ, ਫਿਰ ਬਾਹਰ ਜਾ ਕੇ ਕਰੂਗਾ, ਕਰੂਗਾ ਉਹੀ ਜੋ ਤੁਸੀਂ ਕਰੋਗੇ, ਕਿਉਂਕਿ ਮੇਰੇ ਨਾਲ ਤਾਂ ਹੁੰਦਾ ਆ। ਜੇ ਅਸੀਂ ਹਾਸੇ ਮਜ਼ਾਕ 'ਚ ਇੱਕ ਦੂਜੇ ਨੂੰ ਕੋਈ ਗੱਲ ਕਹਿ ਦਈਏ, ਉਹ ਬੱਚੇ ਤੇ ਇਫੈਕਟ ਪੈਂਦਾ ਉਸ ਚੀਜ਼ ਦਾ। ਉਹ ਪੁੱਛੂਗੀ ਆ ਕੇ ਪਹਿਲਾਂ ਮੈਨੂੰ, ਮੰਮੀ ਤੁਸੀਂ ਤਾਂ ਮਾਮਾ ਜੀ ਨੂੰ ਐਂ ਕਹਿੰਦੇ ਹੁੰਦੇ ਹੋ, ਮੈਂ ਕਿਉਂ ਨਹੀਂ ਕਹਿ ਸਕਦੀ?
ਅੱਜ ਦੇ ਟਾਈਮ ਦੇ ਵਿੱਚ ਨਾ ਬਹੁਤੇ ਬੱਚੇ ਜਿਹੜਾ ਉਹ ਇੰਨਾ ਜ਼ਿਆਦਾ ਕਹਿੰਦੇ ਜੀ ਕੀ ਗੁਰਦੁਆਰੇ ਜਾਣਾ, ਇਹ ਤਾਂ ਜੀ ਵੱਡਿਆਂ ਦਾ ਕੰਮ ਹੈ, ਅਸੀਂ ਨਹੀਂ ਜਾਣਾ ਹੈਗਾ, ਜਾਂ ਇੱਦਾਂ ਦੀ ਪ੍ਰੈਕਟਿਸਿਸ ਦੇ ਵਿੱਚ ਬੱਚੇ ਇਨਵੋਲਵ ਨਹੀਂ ਹੁੰਦੇ। ਲੌਜੀਕਲ ਸੋਚਦੇ ਨੇ ਕਿ ਜੀ ਪਹਿਲਾਂ ਸਾਨੂੰ ਇਹ ਦੱਸੋ ਤਾਂ ਸਹੀ ਵੀ ਰੱਬ ਹੁੰਦਾ ਕਿੱਥੇ, ਅਸੀਂ ਤਾਂ ਕਦੇ ਦੇਖਿਆ ਹੀ ਨਹੀਂਗਾ, ਤੁਸੀਂ ਕਦੇ ਦੇਖਿਆ? ਇੱਦਾਂ ਦੇ ਬੜੇ ਕੁਐਸਚਨਸ ਬੱਚਿਆਂ ਦੇ ਹੁੰਦੇ ਨੇ ਜਿਹਦੇ ਫਿਰ ਮੁੜ ਕੇ ਪੇਰੈਂਟਸ ਕੋਲੇ ਕਈ ਵਾਰੀ ਜਵਾਬ ਵੀ ਨਹੀਂ ਹੁੰਦੇ। ਲੱਗਦਾ ਕਿ ਬੱਚਿਆਂ ਨੂੰ ਲੋੜ ਹੈਗੀ ਹੈ ਧਰਮ ਦੀ ਜਾਂ ਧਰਮ ਤੋਂ ਬਿਨਾਂ ਦੁਨੀਆ ਚੱਲ ਸਕਦੀ ਹੈ?
ਬਿਲਕੁਲ ਨਹੀਂ ਚੱਲ ਸਕਦੀ, ਕਿਵੇਂ ਚੱਲ ਜੂ? ਫਿਰ ਤਾਂ ਕਹਿ ਲਓ ਵੀ ਹੁਣ ਉਹ ਤਾਂ ਫਿਰ ਬਿਨਾਂ ਰੂਲ ਰੈਗੂਲੇਸ਼ਨ ਵਾਲਾ ਸਕੂਲ ਹੋ ਗਿਆ ਵੀ ਜਿਹਦੀ ਮਰਜ਼ੀ ਆਈ, ਜਿਹੜੀ ਮਰਜ਼ੀ ਕਲਾਸ 'ਚ ਵੜ ਜੇ। ਇਹ ਤਾਂ ਥੋੜੀ ਹੁੰਦਾ ਹੁੰਦਾ। ਕੁਛ ਵੀ ਚੀਜ਼ ਜੇ ਪਰਮਾਤਮਾ ਨੇ ਪੂਰੀ ਸ੍ਰਿਸ਼ਟੀ ਕਿਸੇ ਨਿਯਮ ਦੇ ਆਧਾਰ ਤੇ ਇੱਕ ਨਿਯਮ ਤੇ ਕੀਤੀ ਹੋਈ ਆ ਵੀ ਆਹ ਚੀਜ਼ ਇੱਦਾਂ ਹੋਣੀ ਆ, ਇੱਦਾਂ ਇਸ ਵਕਤ ਚਾਨਣਾ ਹੋਣਾ, ਇਸ ਵਕਤ ਹਨੇਰਾ ਹੋਣਾ, ਹਨਾ। ਹਰੇਕ ਚੀਜ਼ ਸਾਵਾਂ ਦੀ ਵੀ ਇੱਕ ਕੈਲਕੂਲੇਸ਼ਨ ਰੱਬ ਨੇ ਸੈੱਟ ਕੀਤੀ ਹੋਈ ਆ, ਦੋ ਸਾਹ ਇਕੱਠੇ ਤਾਂ ਆ ਨਹੀਂ ਸਕਦੇ। ਇਹ ਚੀਜ਼ ਜਿਹੜੇ ਰੂਲਸ ਰੈਗੂਲੇਸ਼ਨ ਆ ਨਾ, ਇਹ ਹੋਣੇ ਬਹੁਤ ਜ਼ਰੂਰੀ ਨੇ। ਇਹ ਰੂਲਸ ਹੀ ਨਹੀਂ ਕਹਿ ਲਓ ਵੀ ਬੱਚਿਆਂ ਨੂੰ ਐਕਸੈਪਟੇਬਲ ਹੈਗੇ ਅੱਜ ਕੱਲ੍ਹ। ਔਰ ਜਿਹੜੀ ਗੱਲ ਕਹੀਏ ਵੀ ਰੱਬ ਹੈ ਜਾਂ ਰੱਬ ਨਹੀਂ ਹੈ, ਦਿਖਾਓ ਸਾਨੂੰ, ਹਨਾ, ਵੀ ਉਹ 'ਚ ਪੇਰੈਂਟਸ ਜਵਾਬ ਨਹੀਂ ਦੇ ਪਾ ਰਹੇ। ਉਹ ਪੇਰੈਂਟਸ ਜਵਾਬ ਤਾਂ ਨਹੀਂ ਦੇ ਪਾ ਰਹੇ ਕਿਉਂਕਿ ਉਹਨਾਂ ਨੂੰ ਪਤਾ ਨਹੀਂ, ਉਹਨਾਂ ਦਾ ਬਲੀਫ ਨਹੀਂ ਹੈਗਾ ਕਿਸੇ ਤੇ, ਵੀ ਜਿੱਧਰ ਕਿਸੇ ਨੇ ਕਹਿ ਤਾ ਉੱਧਰ ਨੂੰ ਬੱਚਿਆਂ ਨੂੰ ਲੈ ਜਾਣਾ। ਇੱਦਾਂ ਤਾਂ ਫਿਰ ਵਾਕਈ ਕਨਫਿਊਜ਼ ਰਹਿਣਗੇ ਉਹ ਇਸ ਚੀਜ਼ ਦੇ ਮਾਮਲੇ ਦੇ ਵਿੱਚ, ਕਲੀਅਰ ਹੀ ਨਹੀਂ ਹੋਣੀਆਂ ਗੱਲਾਂ।
ਬੱਚੇ ਬੱਚੇ ਇਸੇ ਕਰਕੇ ਛੱਡਦੇ ਜਾ ਰਹੇ ਨਾ ਧਰਮ ਕਿ ਵੀ ਇਹਦੀ ਲੋੜ ਕੀ ਹੈ, ਇਹ ਤਾਂ ਆਪਸ 'ਚ ਲੜਾਈਆਂ ਪਵਾਉਂਦਾ ਧਰਮ, ਬੱਚੇ ਇਹ ਸੋਚਦੇ ਨੇ।
ਬਿਲਕੁਲ ਬਿਲਕੁਲ, ਉਹਨਾਂ ਨੂੰ ਹੁਣ ਅੱਜ ਦੇ ਟਾਈਮ ਦੇ ਵਿੱਚ ਇਹੀ ਲੱਗਦਾ ਆ ਵੀ ਜਿਹੜਾ ਧਰਮ ਹੈ, ਜਿਵੇਂ ਜਿਹਦੇ ਰੂਲਸ ਬਹੁਤ ਸਟ੍ਰਿਕਟ ਨੇ, ਆਪਾਂ ਨੂੰ ਪਤਾ ਹੀ ਹੈ ਕਿਹੜੇ ਧਰਮ ਦੇ ਰੂਲਸ ਬਹੁਤ ਸਟ੍ਰਿਕਟ ਨੇ, ਹਨਾ, ਵੀ ਔਖਾ ਇਸ ਚੀਜ਼ ਦਾ ਵੀ ਅਸੀਂ ਧਰਮ 'ਚ ਰਹਿ ਸਕਦੇ ਆ, ਬਟ ਸ਼ਰਤ ਸਾਡੀ ਇਹ ਆ ਵੀ ਅਸੀਂ ਇੰਨੇ ਸਟ੍ਰਿਕਟ ਰੂਲਸ ਫੋਲੋ ਨਹੀਂ ਕਰਨੇ।
ਗੱਲ ਫਿਰ ਉੱਥੇ ਹੀ ਆ ਗਈ, ਜੇ ਕਿ ਰੂਲਸ ਨਹੀਂ ਫੋਲੋ ਕਰਨੇ ਫਿਰ ਉਹ ਧਰਮ ਕਿਹੜੇ ਉਹਦੇ ਪਾਸਿਓਂ ਰਿਹਾ?
ਬਿਲਕੁਲ, ਹੁਣ ਜੇ ਰੂਲਸ ਬਣੇ ਨੇ ਕਿਸੇ ਰੀਜ਼ਨ ਕਰਕੇ ਹੀ ਬਣੇ ਨੇ ਨਾ। ਉਹ ਤਾਂ ਗੱਲ ਉਹੀ ਆ ਵੀ ਜਦੋਂ ਆਪਾਂ ਉਸ ਚੀਜ਼ ਨੂੰ ਸਮਝਾਂਗੇ ਨਹੀਂ, ਜਾਂ ਬੱਚੇ ਤਾਂ ਡਾਇਰੈਕਟ ਜਾ ਕੇ ਨਹੀਂ ਸਮਝ ਸਕਦੇ, ਉੱਥੇ ਮੀਡੀਏਟਰ ਪੇਰੈਂਟਸ ਹੀ ਬਣਦੇ ਨੇ। ਜਦੋਂ ਉਹ ਬੱਚਿਆਂ ਨੂੰ ਸਮਝਾਉਣਗੇ ਹੀ ਨਹੀਂ, ਹਨਾ, ਉਨੀ ਦੇਰ ਤੱਕ ਬੱਚੇ ਉਸ ਚੀਜ਼ ਨੂੰ ਮਹਿਸੂਸ ਨਹੀਂ ਕਰ ਸਕਣਗੇ।
ਅੱਛਾ, ਅਕਸਰ ਕਿਹਾ ਜਾਂਦਾ ਹੈ ਕਿ ਨਾ ਮਤਲਬ ਮਾਂ-ਪਿਓ ਆਪ ਤਾਂ ਘਰ ਦੇ ਵਿੱਚ ਇੱਕ ਦੂਜੇ ਨੂੰ ਝੂਠ ਬੋਲਦੇ ਨੇ, ਆਪ ਤਾਂ ਉੱਚੀ ਆਵਾਜ਼ 'ਚ ਗੱਲ ਕਰਦੇ ਨੇ, ਬੱਚਿਆਂ ਨੂੰ ਕਹਿੰਦੇ ਨੇ ਕਿ ਝੂਠ ਨਹੀਂ ਬੋਲਣਾ, ਸੱਚ ਬੋਲਣਾ ਜਾਂ ਪਿਆਰ ਨਾਲ ਗੱਲ ਕਰਨੀ ਹੈ ਹਰ ਇੱਕ ਦੇ ਨਾਲ। ਬੱਚਿਆਂ ਤੋਂ ਕਿੱਦਾਂ ਅਸੀਂ ਐਕਸਪੈਕਟ ਕਰ ਸਕਦੇ ਹਾਂ ਕਿ ਜੋ ਅਸੀਂ ਖੁਦ ਕਰ ਰਹੇ ਹਾਂ ਸਾਡੇ ਬੱਚੇ ਉਹ ਚੀਜ਼ ਨਾ ਕਰਨ? ਕਿੱਦਾਂ ਸਮਝਾਇਆ ਜਾਵੇ ਬੱਚਿਆਂ ਨੂੰ?
ਇੱਦਾਂ ਹੋ ਹੀ ਨਹੀਂ ਸਕਦਾ ਵੀ ਆਪ ਕਰਦੇ ਜਾਈਏ ਤੇ ਬੱਚਿਆਂ ਨੂੰ ਕਹੀਏ ਨਾ ਕਰੀਏ। ਉਹ ਤੁਹਾਡੇ ਸਾਹਮਣੇ ਨਹੀਂ ਕਰੂਗਾ, ਫਿਰ ਬਾਹਰ ਜਾ ਕੇ ਕਰੂਗਾ, ਕਰੂਗਾ ਉਹੀ ਜੋ ਤੁਸੀਂ ਕਰੋਗੇ, ਕਿਉਂਕਿ ਮੇਰੇ ਨਾਲ ਤਾਂ ਹੁੰਦਾ ਆ। ਹੁਣ ਭੈਣ ਭਰਾ ਆ ਅਸੀਂ, ਹਨਾ, ਠੀਕ ਆ, ਕੰਮ ਦੀਆਂ ਟੈਨਸ਼ਨਾਂ ਵੀ ਨੇ, ਹੋਰ ਗੱਲਾਂ ਦੀਆਂ ਟੈਨਸ਼ਨਾਂ ਵੀ ਨੇ, ਹਨਾ, ਪਰ ਜੇ ਅਸੀਂ ਹਾਸੇ ਮਜ਼ਾਕ 'ਚ ਇੱਕ ਦੂਜੇ ਨੂੰ ਕੋਈ ਗੱਲ ਕਹਿ ਦਈਏ, ਉਹ ਬੱਚੇ ਤੇ ਇਫੈਕਟ ਪੈਂਦਾ ਉਸ ਚੀਜ਼ ਦਾ। ਉਹ ਪੁੱਛੂਗੀ ਆ ਕੇ ਪਹਿਲਾਂ ਮੈਨੂੰ, ਮੰਮੀ ਤੁਸੀਂ ਤਾਂ ਮਾਮਾ ਜੀ ਨੂੰ ਐਂ ਕਹਿੰਦੇ ਹੁੰਦੇ ਹੋ, ਮੈਂ ਕਿਉਂ ਨਹੀਂ ਕਹਿ ਸਕਦੀ? ਫਿਰ ਫਿਰ ਆਪ ਨੂੰ ਚੁੱਪ ਕਰਨਾ ਪੈਂਦਾ। ਫਿਰ ਉੱਥੇ ਪਤਾ ਲੱਗਦਾ ਵੀ ਇਹ ਜਿਹੜਾ ਸ਼ੀਸ਼ਾ ਨਾ ਇਹ ਇਹ ਵਾਪਸ ਦਿਖਾ ਰਹੀ ਹੈ ਸਾਨੂੰ। ਜ਼ਰੂਰੀ ਨਹੀਂ, ਠੀਕ ਆ, ਆਪਣੇ ਘਰਾਂ ਦੇ ਵਿੱਚ ਆਪਾਂ ਪਰਿਵਾਰ, ਭੈਣ ਭਰਾ ਕਾਫੀ ਹਾਸਾ ਮਜ਼ਾਕ ਕਰ ਲੈਂਦੇ ਹਾਂ। ਸੋ ਉਸ ਵਕਤ ਕਈ ਵਾਰੀ ਸ਼ੁਰੂ ਤੋਂ ਚੱਲਦੀਆਂ ਗੱਲਾਂ ਕਈ ਵਾਰੀ ਕਹਿ ਹੋ ਜਾਂਦੀਆਂ ਨੇ, ਪਰ ਜੇ ਆਪਾਂ ਕਹੀਏ ਵੀ ਆਪਾਂ ਕਈ ਆਪ ਕਹੀ ਜਾਈਏ ਤੇ ਬੱਚੇ ਨਾ ਕਹਿਣ, ਇੱਦਾਂ ਨਹੀਂ ਹੋ ਸਕਦਾ। ਆਪ ਰੁਕਣਾ ਪੈਂਦਾ ਪਹਿਲਾਂ ਉਸ ਚੀਜ਼ ਲਈ, ਫਿਰ ਬੱਚੇ ਰੁਕਣਗੇ। ਨਹੀਂ ਨਹੀਂ, ਜਿਵੇਂ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਸਾਡੇ ਫੰਕਸ਼ਨ ਆਇਆ ਸੀ ਫੈਮਿਲੀ ਦਾ, ਹਨਾ, ਤੇ ਅੰਮ੍ਰਿਤ ਛਕਣ ਤੋਂ ਬਾਅਦ ਇਹ ਪਹਿਲਾ ਫੰਕਸ਼ਨ ਸੀ ਫੈਮਿਲੀ ਦਾ। ਤੇ ਬੇਟੀ ਨੂੰ ਜਿਵੇਂ ਆਦਤ ਆ ਮੈਨੂੰ ਦੇਖਣ ਦੀ ਵੀ ਹਾਂ, ਜਿੱਦਾਂ ਫੰਕਸ਼ਨ ਤੇ ਪਹਿਲਾਂ ਜਾਂਦੇ ਆ ਤਿਆਰ ਹੋ ਕੇ ਮੰਮਾ ਚੂੜੀਆਂ ਪਾ ਕੇ ਜਾਂ ਇੱਦਾਂ ਕਰਕੇ ਜਾਂਦੇ ਆ, ਹਨਾ। ਉਹ ਗਈ, ਸੋ ਮੈਂ ਮੰਮਾ ਨਾਲ ਗੱਲ ਕਰਦੇ ਸੀ ਵੀ ਚਲੋ ਆਹ ਸੂਟ ਪਾ ਲੈਂਦੇ ਆ, ਹਨਾ, ਵੀ ਫੈਮਿਲੀ ਫੰਕਸ਼ਨ ਆ। ਉਹ ਗਈ ਜਾ ਕੇ ਨਾ ਅਲਮਾਰੀ ਚੋਂ ਪਰਾਂਦੀ ਕੱਢ ਲਈ, ਕਹਿੰਦੀ ਮੰਮੀ ਆਹ ਪਾ ਕੇ ਜਾਇਓ ਤੁਸੀਂ। ਫਿਰ ਮੈਨੂੰ ਉਸ ਵਕਤ ਇਹ ਗੱਲ ਸਮਝ 'ਚ ਆਈ ਵੀ ਪਹਿਲਾਂ ਤਾਂ ਮੈਂ ਇੱਕਦਮ ਅਗਰੈਸਿਵ ਹੋਣਾ, ਫਿਰ ਮੈਂ ਚੁੱਪ ਕਰ ਗਈ, ਹਨਾ। ਮੈਂ ਕਿਹਾ ਵੀ ਇਹਨੂੰ ਥੋੜ੍ਹੀ ਪਤਾ ਵੀ ਹੁਣ ਇਹ ਬਦਲਣ ਤੋਂ ਬਾਅਦ ਵੀ ਇਹ ਚੀਜ਼ਾਂ ਨਹੀਂ ਹੁੰਦੀਆਂ, ਹਨਾ। ਫਿਰ ਪਹਿਲਾਂ ਮੈਂ ਆਪਣੇ ਆਪ ਨੂੰ ਸਮਝਾਇਆ, ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਬੇਟਾ ਇੱਦਾਂ ਨਹੀਂ ਹੁੰਦਾ ਹੈਗਾ ਵੀ ਹੁਣ ਇਹ ਸਾਰਾ ਕੁਝ ਬੰਦ ਹੋ ਗਿਆ, ਹੁਣ ਨਹੀਂ ਇਹ ਕੁਛ ਕਰਨਾ। ਵੀ ਹੁਣ ਇਹ ਥੋੜ੍ਹੀ ਵੀ ਮੈਂ ਰੈਗੂਲਰ ਦਿਨਾਂ 'ਚ ਦਸਤਾਰ ਸਜਾਵਾਂ ਤੇ ਕੋਈ ਫੰਕਸ਼ਨ ਆਵੇ ਤੇ ਮੈਂ ਪਰਾਂਦੀ ਪਾ ਕੇ ਚਲੀ ਜਾਵਾਂ, ਮੈਂ ਇੱਦਾਂ ਨਹੀਂ ਹੁਣ ਹੁੰਦਾ, ਹੁਣ ਮੈਂ ਇੱਦਾਂ ਹੀ ਜਾਊਂਗੀ ਜਿੱਥੇ ਵੀ ਜਾਊਂਗੀ।
ਹੂੰ ਹੂੰ ਹੂੰ
ਉਹਨੂੰ ਉਹ ਬਹੁਤ ਨੋਟਿਸ ਕਰਦੀ ਆ, ਮੰਮਾ ਤੁਹਾਡੇ ਵਾਲ ਆ ਗਏ, ਮੰਮਾ ਤੁਹਾਡੇ ਆਹ ਚੀਜ਼ਾਂ ਆ ਗਈਆਂ, ਵੀ ਤੁਹਾਡੇ ਇੱਥੇ। ਕੱਲ੍ਹ ਮੈਨੂੰ ਕਹਿੰਦੀ ਮੰਮਾ ਜਦੋਂ ਲੇਡੀਜ਼ ਬਜ਼ੁਰਗ ਹੋ ਜਾਂਦੀਆਂ ਨੇ ਵੀ ਉਹਨਾਂ ਦੇ ਇੱਥੇ ਦਾੜੀ ਕਿਉਂ ਆ ਜਾਂਦੀ ਹੈ? ਕਹਿੰਦੀ ਇੱਦਾਂ ਦੇ ਸਵਾਲ ਕਰਦੀ ਆ ਉਹ। ਕਿਉਂ? ਉਹਨੂੰ ਵੀ ਆਦਤ ਨਹੀਂ ਆ, ਉਹਨੇ ਸ਼ੁਰੂ ਤੋਂ ਇੱਦਾਂ ਦੇਖਿਆ, ਤੇ ਹੌਲੀ ਹੌਲੀ ਫਿਰ ਉਹਨੂੰ ਸਮਝਾ ਅ, ਗੱਲ ਕਰਨੀ ਪੈਂਦੀ ਆ, ਤਾਂ ਉਹ ਸਮਝਦੀ ਆ ਇਸ ਚੀਜ਼ ਨੂੰ ਲੈ ਕੇ।
ਅੱਛਾ, ਕਿੰਨਾ ਕੁ ਅੱਜ ਦੇ ਟਾਈਮ 'ਚ ਜ਼ਰੂਰੀ ਹੈ ਕਿ ਅਸੀਂ ਬੱਚਿਆਂ ਦੇ ਨਾਲ ਬੱਚੇ ਬਣ ਕੇ ਰਹੀਏ? ਕਿਉਂਕਿ ਇੱਕ ਟਾਈਮ ਹੁੰਦਾ ਸੀ, ਜਿਵੇਂ ਅਸੀਂ ਆਪਣੀ ਗੱਲ ਕਰੀਏ ਤਾਂ ਸਾਡੇ ਵੇਲੇ ਨਾ ਇੱਕ ਡਿਸਟੈਂਸ ਹੁੰਦਾ ਸੀਗਾ ਕਿ ਪੇਰੈਂਟਸ ਦੇ ਸਾਹਮਣੇ ਅਸੀਂ ਆਹ ਗੱਲ ਨਹੀਂ ਕਰ ਸਕਦੇ, ਜਾਂ ਜੇ ਉਹਨਾਂ ਨੇ ਮਾੜੀ ਜਿਹੀ ਅੱਖ ਦੀ ਘੂਰੀ ਵੀ ਦਿਖਾਤੀ ਤਾਂ ਅਸੀਂ ਜਿਹੜਾ ਚੁੱਪ ਕਰਕੇ ਬੈਠ ਜਾਂਦੇ ਸੀ, ਗੱਲ ਨਹੀਂ ਸੀ ਕਰਦੇ ਹੁੰਦੇ। ਅੱਜ ਦੇ ਟਾਈਮ 'ਚ ਉਹ ਨਹੀਂ ਹੈ, ਬੱਚੇ ਮਾਪਿਆਂ ਨੂੰ ਵੀ ਜਵਾਬ ਦੇ ਦਿੰਦੇ ਨੇਗੇ।
ਬ-
ਪਰ ਕਿੰਨੀ ਕੁ ਲੋੜ ਹੈ ਕਿ ਜੇ ਅਸੀਂ ਉਹਨਾਂ ਨੂੰ ਕੁਝ ਸਮਝਾਉਣਾ ਤਾਂ ਸਾਨੂੰ ਉਹਨਾਂ ਦੇ ਲੈਵਲ ਤੇ ਜਾਣਾ ਪੈਣਾ, ਸਾਨੂੰ ਉਹ ਇੱਕ ਬੈਰੀਅਰ ਜਿਹੜਾ ਹੈ ਨਾ ਉਹਨੂੰ ਘਟਾਉਣਾ ਪੈਣਾ?
ਜ਼ਰੂਰਤ ਆ ਬਹੁਤ ਜ਼ਿਆਦਾ, ਕਿਉਂਕਿ ਅਗਰੈਸਿਵ ਬੱਚੇ ਜ਼ਿਆਦਾ ਹੋ ਰਹੇ ਨੇ ਹੁੰਦੇ। ਅਸੀਂ ਕਹਿ ਲਓ ਵੀ ਆਪਣੀ ਏਜ ਵਾਲਿਆਂ ਨੇ ਅਗਰੈਸਿਵ ਹੋਣਾ ਇੱਕ ਟਾਈਮ ਤੇ ਸ਼ੁਰੂ ਕੀਤਾ, ਠੀਕ ਆ, ਜੇ ਸਾਰੇ ਬੱਚੇ ਕਰਦੇ ਨੇ, ਪਰ ਹੁਣ ਵਾਲੇ ਅਗਰੈਸਿਵ ਹੋ ਜਾਂਦੇ ਨੇ ਬਹੁਤ ਜ਼ਿਆਦਾ, ਇਹਨਾਂ ਦਾ ਕੰਟਰੋਲ ਨਹੀਂ ਹੁੰਦਾ, ਕਿਉਂਕਿ ਟੈਕਨੋਲੋਜੀ ਦੇ ਬੱਚੇ ਨੇ, ਟੈਕਨੋਲੋਜੀ 'ਚ ਜਨਮ ਲਿਆ ਇਹਨਾਂ ਨੇ, ਹਨਾ? ਤੇ ਉਸ ਚੀਜ਼ ਦਾ ਇਹਨਾਂ ਦਾ ਕੰਟਰੋਲ ਕਰਨ ਲਈ, ਇਹਨਾਂ ਨੂੰ ਰੋਕਣ ਲਈ ਇਹਨਾਂ ਨੂੰ ਪੈਂਪਰਿੰਗ ਬਹੁਤ ਕਰਨੀ ਪੈਂਦੀ ਹੈ, ਬਹੁਤ ਪਿਆਰ ਨਾਲ ਸਮਝਾਉਣਾ ਪੈਂਦਾ। ਇੰਨਾ ਅਗਰੈਸਿਵ ਹੋ ਕੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਦੋਂ ਇਹ ਰੋਣ ਲੱਗ ਜਾਂਦੇ ਨੇ, ਕਦੋਂ ਇਹ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦੇ ਨੇ। ਉਸ ਚੀਜ਼ ਨੂੰ ਕੰਟਰੋਲ ਇਹਨਾਂ ਨੂੰ ਪਿਆਰ ਨਾਲ ਹੀ ਕਰਨਾ ਪੈਂਦਾ। ਹੁਣ ਆਪਾਂ ਮੂਹਰੋਂ ਥੱਪੜ ਮਾਰਨ ਨੂੰ ਕਰ ਲਾਂਗੇ ਤੇ ਉਹ ਫਿਰ ਬੱਚੇ ਨੇ ਹੋਰ ਜਿੱਦੀ ਹੋ ਜਾਣਾ, ਫਿਰ ਉਹ ਬੁਲਾਊਗਾ ਨਹੀਂ ਤੁਹਾਨੂੰ, ਬੌਂਡਿੰਗ ਨਹੀਂ ਹੋਊਗੀ ਤੁਹਾਡੀ ਉਹਦੇ ਨਾਲ। ਫਿਰ ਤਾਂ ਛੋਟੀ ਉਮਰ ਤੋਂ ਹੀ ਤੁਹਾਡਾ ਤੇ ਉਹਦਾ ਗੈਪ ਇਹੋ ਜਿਹਾ ਪੈ ਜਾਣਾ, ਅੱਗੇ ਜਾ ਕੇ ਤਾਂ ਟੀਨੇਜ ਦੇ ਵਿੱਚ ਵੈਸੇ ਵੀ ਸੁਜੈਸਟ ਕਰਦੇ ਨੇ ਵੀ ਬੱਚਿਆਂ ਦੇ ਦੋਸਤ ਹੀ ਬਣਨਾ, ਤੇ ਸ਼ੁਰੂ ਤੋਂ ਕਿਉਂ ਨਹੀਂ ਦੋਸਤ ਬਣ ਸਕਦੇ?